ਪਹੁੰਚ ਚੁੱਕੇ ਆ ਫੇਰ ਗਰਾਊਂਡ 'ਚ ਤੇ ਖੜ੍ਹੇ ਆ ਉੱਪਰ। ਤੁਹਾਨੂੰ ਉੱਪਰੋਂ ਨਜ਼ਾਰਾ ਦਿਖਾਉਣਾ ਗਰਾਊਂਡ ਦਾ, ਦੇਖੋ ਫਿਰ। ਸੁੱਕਾ ਬਾਹਰ ਆ ਗਰਾਊਂਡ, ਕਿਉਂਕਿ ਲੇਜ਼ਰ ਕਰਕੇ ਹੁਣ ਘਾਹ ਲੱਗਣਾ ਇਹਦੇ 'ਚ। ਉਧਰ ਮੋਟਰ ਕੱਢਣ ਲੱਗੇ ਹੋਏ ਆ ਤੇ ਮੋਟਰ ਤੋਂ ਪਾਣੀ ਇੱਧਰ ਆਉਂਦਾ, ਉਹਦੇ ਉਹ ਵਧਾਉਣੇ ਆ ਪੱਖੇ। ਤੇ ਇੱਧਰ ਪੇਂਟ ਕਰਨ ਲੱਗੇ ਹੋਏ ਨੇ ਮੁੰਡੇ। ਉਹ ਦੇਖੋ, ਦੋ ਜਣੇ ਉਹ ਲੱਗੇ ਹੋਏ ਨੇ ਤੇ ਇੱਧਰ ਲੱਗੇ ਹੋਏ ਨੇ। ਪਹੁੰਚ ਗਏ ਬਾਈ ਹੁਣ ਆਪਾਂ ਕਬੂਤਰਾਂ ਕੋਲ। ਅੱਜ ਗਰਾਊਂਡ 'ਚ ਕੰਮ ਜ਼ਿਆਦਾ ਤਾ, ਕਿਉਂਕਿ ਲੇਜ਼ਰ ਲੂਜ਼ਰ ਕਰਨਾ ਹੈ ਨਾ, ਫਵਾਰਾ ਸਿਸਟਮ ਜਿਹਾ ਕਰਨਾ, ਸੈਟਿੰਗ ਉਹਦੀ ਪੂਰੀ, ਮੋਟਰ ਮੂਟਰ ਵੀ ਚੇਂਜ, ਸਾਰਾ ਕੁਝ ਕਰਾਤਾ। ਤੁਹਾਨੂੰ ਅੱਜ ਨਵੇਂ ਸਿਰੇ ਤੋਂ ਸਾਰਾ ਗਰਾਊਂਡ ਦਿਖਾਵਾਂਗੇ, ਫਰੰਟ ਤੋਂ ਲੈ ਕੇ ਐਂਡ ਤੱਕ। ਤੇ ਚਲੋ ਕਬੂਤਰਾਂ ਵੱਲ ਮਾਰੀਏ ਗੇੜਾ, ਦਾਣੇ ਦੂਣੇ ਪਾਈਏ ਇਹਨਾਂ ਨੂੰ, ਪਾਣੀ ਚੈੱਕ ਕਰੀਏ ਪਹਿਲਾਂ ਤਾਂ ਪਾਣੀ ਹੈਗਾ ਜਾਂ ਨਹੀਂ। ਇੱਧਰ ਕਰ ਲੈਂਦੇ। ਉਹ ਤੇਰੀ, ਹੋ ਗਿਆ ਉਹੀ ਕੰਮ। ਲੈ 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 ਲੈ, ਓ ਹੋ ਹੋ, ਆਹ ਤਾਂ ਸਿਆਪਾ ਹੀ ਹੋ ਗਿਆ ਸਾਲਾ। ਇਹਨਾਂ ਦਾ ਗੇਟ ਨਹੀਂ ਖੋਲ੍ਹਣ ਦਿੱਤਾ। ਚਲੋ ਕੋਈ ਚੱਕਰ ਨਹੀਂ, ਇਹਨਾਂ ਨੂੰ 5 ਕੁ ਮਿੰਟ ਫਿਰਨ ਦੋ ਤੇ ਮੈਂ ਇੰਨੇ ਦਾਣਾ ਪਾਣੀ ਜਿਹਾ ਪਾ ਦੇਵਾਂ। ਲਓ ਵੀ ਸਰ੍ਹੋਂ ਕਣਕ ਪਾਤੀ ਇਹਨਾਂ ਨੂੰ, ਪਾਣੀ ਕਰਤਾ ਇਹਨਾਂ ਦਾ ਚੇਂਜ। ਆ ਜਾ, ਆ ਜਾ, ਤੂੰ ਵੀ ਆ ਜਾ ਬਾਈ, ਆ ਜਾ, ਆ ਜਾ, ਤੂੰ ਨਾ ਕਿਤੇ ਪਿੱਛੇ ਰਹਿ ਜੀਂ। ਤੇ ਕਬੂਤਰ ਸਾਰੇ ਫਿਰ ਰਹੇ ਆ। ਹੁਣ 5-10 ਮਿੰਟ ਫਿਰੇ ਤੇ ਹੀ ਬੰਦ ਕਰੂੰਗਾ, ਨਹੀਂ ਇਹਨਾਂ ਨੇ ਬੰਦ ਨਹੀਂ ਹੋਣਾ ਇੱਕਣ। ਤੇ ਟਾਂਗਾ ਵੀ ਫਿਰ ਰਿਹਾ ਆਪਣਾ, ਇਹਨੂੰ ਆਪਾਂ ਡਾਇਆ ਕਰਨਾ, ਉਹ ਪਰੇ ਫਿਰਦਾ ਜਿਹੜਾ। ਕੋਈ ਨਹੀਂ, ਕਢਾਉਣੇ ਆ 2-4 ਦਿਨ ਚ ਗੇੜੇ, ਸ਼ਾਇਦ ਸ਼ਾਮ ਨੂੰ ਇਹ ਗੇੜੇ ਕਢਾ ਲਈਏ ਇਹਦੇ। ਹਾਂ, ਚੱਲ ਚੱਲ ਚੱਲ, ਵੈਰੀ ਗੁੱਡ। ਲਓ ਵੀ ਹੁਣ ਕਰ ਦਈਏ ਬੰਦ ਕਬੂਤਰ। ਚਲੋ ਚਲੋ ਖੁੱਡੇ, ਚੱਲ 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 ਵੀ ਗੁਲਾਬੀ ਝਾਲਰਾਂ, ਚੱਲ ਵੀ ਰੱਤੀਏ, ਚੱਲ ਵੀ ਕਲਸਰੀਏ, ਚੱਲ ਚੱਲ ਖੁੱਡੇ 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 ਖੁੱਡੇ। ਉਹ ਇੱਧਰ ਕਿੱਧਰ ਹੈ ਖੁੱਡਾ? ਓਹੋ, ਰੱਤੀ ਉਹ ਬੈਠ ਗਈ ਓਏ। ਓਹੋ, ਇਹ ਤਾਂ ਲੱਗੀ ਵੀ ਨਹੀਂ ਹੋਈ, ਉਹ ਬੈਠ ਗਈ ਜਾ ਕੇ। ਉਹ ਦੇਖੋ, ਇਹਨਾਂ ਨੂੰ ਬਾਹਰ ਕੱਢਾਂ ਮੈਂ। ਚਲੋ ਚਲੋ ਬਾਹਰ। ਖੜ੍ਹ ਜਾਓ ਵੀ, ਮੈਂ ਕਬੂਤਰ ਬਾਹਰ ਕੱਢਦਾ ਪਹਿਲਾਂ। ਰੱਤੀ ਸਾਲੀ ਬਾਹਰ ਚਲੇ ਗਈ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਓਹੋ, ਆ ਗਈ। ਫਿਰ ਬੈਠ ਗਈ ਉੱਥੇ। ਹਾਂ, ਉਹ ਬੈਠ ਗਈ ਬਾਈ, ਇਹ ਤਾਂ ਲੱਗੀ ਵੀ ਨਹੀਂ ਹੋਈ। ਖੁੱਡੇ, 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 ਖੁੱਡੇ। ਚੱਲ ਵੀ ਚਲੋ ਉੱਧਰ, ਚਲੋ ਉੱਧਰ। ਆ ਗਈ, ਆ ਗਈ, ਆ ਗਈ। ਚੱਲ ਬਾਈ, ਕਰਾਂ ਬੰਦ, ਇਹਨਾਂ ਦਾ ਖਤਰਾ ਹੀ ਆ ਸਾਲਿਆਂ ਦਾ। ਅੱਧੇ ਕਬੂਤਰ ਲੱਗੇ ਨਹੀਂ ਨਾ ਹੋਏ। ਚਲੋ ਖੁੱਡੇ, ਚਲੋ, ਚਲੋ। ਮਸਾਂ ਹੀ ਬੰਦ ਹੋਣਾ ਇਹਨਾਂ ਨੇ। ਖੁੱਡੇ, ਖੁੱਡੇ, ਖੁੱਡੇ। ਚਲੋ। ਖੁੱਡੇ, ਖੁੱਡੇ, ਖੁੱਡੇ। ਚਲੋ।
ਸਾਰੇ ਕਬੂਤਰ ਹੋ ਗਏ ਬਾਈ ਬੰਦ, ਓਕੇ ਆ ਸਿਸਟਮ ਸਾਰਾ ਹੀ। ਤੇ ਗੇਟ ਦਈਏ ਲਾ, ਹੁਣ ਚੱਲੀਏ ਆਪਾਂ ਗਰਾਊਂਡ 'ਚ ਨੂੰ। ਹੋਰ ਤਾਂ ਨਹੀਂ ਕੋਈ ਉੜਿਆ ਹੋਇਆ। ਤੇ ਚਲੋ ਗਰਾਊਂਡ 'ਚ ਜਾ ਕੇ ਮਿਲਦੇ ਆ ਹੁਣ ਤੁਹਾਨੂੰ, ਠੀਕ ਹੈ। ਕਬੂਤਰ ਹੋ ਗਏ ਸਾਰੇ ਬੰਦ, ਖਤਰਾ ਹੋ ਗਿਆ ਤਾਂ ਥੋੜਾ ਜਿਹਾ। ਚਲੋ ਚੱਲਦੇ ਆ ਆਪਾਂ ਗਰਾਊਂਡ 'ਚ ਨੂੰ ਪਹਿਲਾਂ। ਬਾਈ ਜੱਸੇ ਦੇ ਕੰਮ ਦੇਖ ਲਓ, ਆ ਮੋਟਰਸਾਈਕਲ ਦਾ ਜੀ ਚਾਬੀ ਲੱਗੀ ਹੋ ਛੱਡ ਗਿਆ, ਦੇਖ ਲਓ ਲਾਈਟਾਂ ਮੱਚਦੀਆਂ ਲੈ। ਫਿਰ ਬਾਅਦ ਚ ਉੱਕਣੇ ਇਹਨਾਂ ਨੇ ਸਕੂਟਰੀ ਦੀ ਖਰਾਬ ਕਰੀ ਬੈਟਰੀ, ਵੀ ਸੁੱਚ ਦਾ ਕਮ ਸੇ ਕਮ ਬੰਦ ਕਰ ਦਿਆ ਕਰੋ। ਚਲੋ ਹੁਣ ਚੱਲਦੇ ਆਂ। ਪਾਤੀ ਬਾਈ ਮੋਟਰ ਗਰਾਊਂਡ ਵਾਲੀ, ਤੇ ਹੁਣ ਫਵਾਰੇ ਐਨ ਵਧੀਆ ਚੱਲਣਗੇ। ਪਹੁੰਚ ਗਏ ਗਰਾਊਂਡ 'ਚ, ਆ ਦੇਖ ਲਓ ਸਾਈਡ ਤੋਂ ਗੇਟ ਵੀ ਤੁਹਾਨੂੰ ਦਿਖਾਉਨੇ ਆ। ਆ ਲਓ ਹੁਣ ਐਂਟਰੀ ਗੇਟ ਦੇਖੋ, ਆਹ ਗੇਟ ਇੱਧਰ ਲੱਗਿਆ ਹੋਇਆ ਘੁੰਮਣੇ ਵਾਲਾ, ਗੁਰੂ ਗੋਬਿੰਦ ਸਿੰਘ ਖੇਡ ਸਟੇਡੀਅਮ ਪਿੰਡ ਲਖਨਪੁਰ, ਉਹ ਘੁੰਮਣੇ ਵਾਲਾ ਗੇਟ ਬਣਿਆ। ਹੁਣ ਚੱਲਦੇ ਹਾਂ ਆਪਾਂ ਅੰਦਰ। ਆਹ ਦੇਖੋ, ਆਹ ਐਂਟਰੀ ਹੈ। ਹਲੇ ਕਾਫੀ ਕੰਮ ਰਹਿੰਦਾ ਵੀ ਆ ਤੇ ਕੁਝ ਹੋ ਵੀ ਗਿਆ। ਆਹ ਦੇਖੋ, ਆਹ ਬਾਤਾ ਤਾਂ ਸਵੇਰੇ ਤੁਸੀਂ ਦੇਖਿਆ ਹੀ ਆ ਨਾ। ਆਹ ਦੇਖ ਲਓ ਜਿਹੜਾ ਪੇਂਟ ਕਰਿਆ ਅੱਜ, ਦੇਖੋ ਤਾਂ ਗ੍ਰੀਨ ਸੋਹਣਾ ਲੱਗਦਾ ਨਾ ਹੁਣ। ਤੇ ਚੰਨ ਵੀ ਪਹੁੰਚ ਗਿਆ, ਛੋਟੀ ਗੁੜੀਆ ਚੰਨੇ ਦੀ ਪਹੁੰਚ ਗਈ ਨਾਲ। ਤੇ ਇੱਧਰ ਆਹ ਲਿਖਾਇਆ ਦੇਖੋ, ਜੇਕਰ ਤੁਹਾਨੂੰ ਜ਼ਿੰਦਗੀ ਪਿਆਰੀ ਤਾਂ ਨਸ਼ਿਆਂ ਨਾਲੋਂ ਤੋੜੋ ਯਾਰੀ। ਠੀਕ ਆ, ਓਕੇ ਰਿਪੋਰਟ। ਆ ਹੁਣ ਗੇਟ ਦੇਖ ਲਓ ਇੱਧਰੋਂ ਲੈ। ਆ ਹੋ ਗਿਆ ਬੈਡਮਿੰਟਨ ਦਾ, ਇੱਥੇ ਨਿਆਣੇ ਬੈਡਮਿੰਟਨ ਖੇਡਣਗੇ। ਤੇ ਜਿਹੜਾ ਆਹ ਡਿਜ਼ਾਈਨ ਦਿੱਤਾ ਹੈ, ਇਹ 'ਚ ਆਪਾਂ ਬੂਟੇ ਲਾਉਣੇ ਆ ਇਹਦੇ 'ਚ। ਆਹ ਦੇਖੋ, ਓਕੇ ਆ। ਤੇ ਉੱਥੇ ਚੱਲਦੀ ਹੈ ਸਾਡੀ ਰੋਜ਼ ਵਾਲੀਬਾਲ। ਅੱਜ ਸ਼ਾਮ ਨੂੰ ਵਾਲੀਬਾਲ ਦਾ ਨਜ਼ਾਰਾ ਵੀ ਦਿਖਾਵਾਂਗੇ ਤੁਹਾਨੂੰ। ਤੇ ਆਹ ਫਵਾਰਾ, ਆਹ ਦੇਖੋ, ਜਿੱਥੇ ਜਿੱਥੇ ਇੱਟਾਂ ਰੱਖੀਆਂ ਫਵਾਰੇ ਨੇ ਇਹ, ਕੱਲ ਚੱਲਦੇ ਦੇਖੇ ਹੋਣੇ ਆ ਤੁਸੀਂ ਵੀਡੀਓ 'ਚ। ਤੇ ਆਹ ਪੋਲ ਪੂਲ ਹਲੇ ਇੱਥੇ ਰੱਖੇ ਨੇ ਕਿਉਂਕਿ ਆਹ ਲੇਜ਼ਰ ਮਾਰਨਾ ਨਾ। ਆਹ ਦੇਖੋ, ਓਕੇ ਰਿਪੋਰਟ। ਚਲੋ ਹੁਣ ਲੇਜ਼ਰ ਚੱਲਣ ਦਿਓ। ਚੱਕ ਕੇ, ਚੱਕ ਕੇ ਕੱਢ ਲੈਣਾ ਆਪਾਂ ਨੇ। ਆ ਗਏ ਬਾਈ ਘਰੇ ਗਰਾਊਂਡ ਚੋਂ, ਤੇ ਉੱਪਰਲੇ ਕਬੂਤਰ ਬਾਈ ਬਿਠਾਏ ਹੋਏ ਸੀ ਸਵੇਰ ਦੇ, ਹਨਾ। ਤੇ ਜੱਸਾ ਚਲੇ ਗਿਆ ਅੱਜ ਕਿਸੇ ਪਾਸੇ। ਚੱਲਦੇ ਹਾਂ ਹੁਣ ਆਪਾਂ ਪਹਿਲਾਂ ਉੱਪਰ, ਬਾਹਰ ਬਿਠਾਏ ਹੋਏ ਨੇ ਕਬੂਤਰ ਜਾਲ 'ਚ, ਜਿਹੜੇ ਆਪਾਂ ਕੱਲ੍ਹ ਨੂੰ ਉਡਾਉਣੇ ਆ। ਚੱਲਦੇ ਹਾਂ ਉੱਪਰ। ਪਹੁੰਚ ਗਏ ਬਾਈ ਉੱਪਰ, ਤੇ ਆ ਭਾਂਡੇ ਭੂੰਡੇ ਸਾਫ਼ ਕਰਤੇ ਕਬੂਤਰਾਂ ਵਾਲਾ, ਪਾਣੀ ਵਾਲਾ, ਤੇ ਦਾਣੇ ਦੂਣੇ ਪਾ ਤੇ ਚੁਗਣ ਲੱਗੇ ਹੋਏ ਨੇ। ਠੀਕ ਆ, ਓਕੇ ਰਿਪੋਰਟ। ਤੇ ਆ ਇੱਧਰ ਸਾਫ਼ ਕਰਤਾ ਤਾਂ ਕੱਲ੍ਹ ਨੂੰ ਛੱਡਾਂਗੇ ਹੁਣ। ਇੱਕ ਤਾਂ ਯਾਰ ਦਿਨ 'ਚ ਟਾਈਮ ਨਹੀਂ ਲੱਗਦਾ ਹਾਲੇ, ਜਿੰਨਾ ਚਿਰ ਗਰਾਊਂਡ ਚੱਲ ਰਿਹਾ ਨਾ ਕੰਮ। ਦੇਖੋ ਤਾਂ, ਓਕੇ ਰਿਪੋਰਟ।
ਤੇ ਚਲੋ ਪਹਿਲਾਂ ਕਰੀਏ ਥੱਲੇ। ਆਹ ਪੱਠੇ ਛੱਡੇ ਹੋਏ ਤੇ ਦੇਖ ਲਓ, ਕੁਛ ਆ ਨਵੇਂ ਬੱਚੇ ਤੇ, ਤੇ ਆ ਲੰਬੂ ਤੇ ਤੂਫਾਨ। ਲੰਬੂ ਦੇਖ ਲਓ, ਇਹੋ ਜਿਹਾ ਹੋ ਗਿਆ ਲਾਲ ਸਿਰਾ। ਤੇ ਚਲੋ ਛੱਡਦੇ ਆ। ਆਹ ਜਿਹੜਾ ਲਾਲ ਪੱਲੇ ਵਾਲਾ ਉੱਡਦਾ ਹੁੰਦਾ ਤਾ, ਆਹ ਦੇਖੋ ਲਾਲ ਪੱਲਾ ਹਰਾ ਟੂਸਾ। ਚਲੋ ਕੋਈ ਨਹੀਂ, ਛੱਡਦੇ ਆ ਇਹਨਾਂ ਨੂੰ ਅੰਦਰ ਹੁਣ। ਤਾਰ ਲਏ ਬਾਈ ਕਬੂਤਰ ਤੇ ਖੜ ਜੋ, ਆਹ ਟਾਕੀ ਖੋਲ ਲਈਏ ਇਹਨਾਂ ਨੂੰ। ਹੁਣ ਛੱਡ ਦਿੰਨੇ ਆਪਾਂ, ਟਾਕੀ ਖੋਲ ਦਈਏ ਇਹਨਾਂ ਦੀ। ਆ ਚਲੋ ਬਈ, ਓ ਵੈਰੀ ਗੁੱਡ। ਚਲੋ, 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 ਚਲੋ। ਓ ਹੋ ਹੋ, ਗਰਦ ਏ ਬਹੁਤ ਠਾਲਤੀ। ਨਿਕਲ ਲੈਣ ਦੋ ਫੰਗ ਜੇ। ਪਿੰਜਰੇ ਰੱਖ ਦਿੰਨੇ ਆ ਇੱਥੇ ਆਪਾਂ। ਤੇ ਆਹ ਦੇਖੋ ਫੰਗ, ਕਿੰਨੀ ਗਰਦ ਨਿਕਲ ਰਹੀ ਹੈ। ਕੋਈ ਨਹੀਂ, ਨਿਕਲ ਜਾਣ ਦੋ। ਓਕੇ ਆ ਰਿਪੋਰਟ। ਚਲੋ ਪਾਣੀ ਪੂਣੀ ਪੀਣਗੇ, ਆਪਾਂ ਕਰ ਦਿੰਨੇ ਆ ਬੰਦ, ਲਾ ਦਈਏ ਜਿੰਦਾ। ਫੇਰ ਚੱਲਦੇ ਆ ਆਪਾਂ ਜੱਸੇ ਉਹਨਾਂ ਕੋਲ ਨੂੰ। ਜੱਸੇ ਹੋਣੀ ਮੋਟਰ ਤੇ ਉਧਰ ਪਾਣੀ ਲਾਉਣ ਲੱਗੇ ਹੋਏ ਨੇ। ਅੱਜ ਦੀ ਕੰਮ ਰਹਿ ਗਿਆ। ਜੱਸੇ ਦਾ ਹੀ ਬਲੌਗ ਨਾਲ ਦੀ ਨਾਲ ਬਣੀ ਜਾਂਦਾ। ਤੇ ਮਿਲਦੇ ਆ ਹੁਣ ਆਪਾਂ, ਠੀਕ ਆ, ਰਸਤੇ 'ਚ। ਚੱਲਦੇ ਆ ਥੱਲੇ ਨੂੰ। ਪਹੁੰਚ ਗਏ ਵੀ ਜੱਸੇ ਉਹਨਾਂ ਕੋਲ। ਆਹ ਚਲਾਈ ਹੈ ਮੋਟਰ ਜੱਸੇ ਉਹਨਾਂ ਨੇ। ਹਾਂ, ਬਾਏ ਕਰ, ਹਾਏ ਕਰ। ਠੀਕ ਆ। ਮੋਟਰ ਤੋਂ ਬਾਈ ਚੱਲੇ ਆਪਾਂ ਸਿੱਧਾ ਮੈਂ ਤੇ ਜੱਸਾ ਬਾਜ਼ਾਰ ਚ ਨੂੰ। ਮਾੜਾ ਜਿਹਾ ਕੰਮ ਜਿਹਾ ਤਾ ਇੱਕ, ਮਾੜਾ ਜਿਹਾ ATM ਤੱਕ ਜਾਣਾ ਤਾ ਤੇ ਚੱਲਦੇ ਆ ਫਟਾਫਟ, ਹਨੇਰਾ ਹੋ ਗਿਆ ਕਿਉਂਕਿ ਗਰਾਊਂਡ 'ਚ ਮਿੱਤਰੋ ਬਹੁਤ ਲੋਡ ਹੈ, ਖੇਲਣਾ ਜਾ ਕੇ। ਮੂਹਰੇ ਟਰਾਲੀ ਭਰੀ ਜਾਂਦੀ ਹੈ ਲੱਕੜਾਂ ਦੀ। ਪਹੁੰਚ ਗਏ ਵੀ ATM ਕੋਲ ਤੇ ਜੱਸਾ ਕਢਾ ਰਿਹਾ ਕੈਸ਼। ਹੈਂ, ਵੈਰੀ ਗੁੱਡ। ਠੀਕ ਆ। ਫੇਰ ਪਹੁੰਚ ਗਏ ਬਾਈ ਆਪਾਂ ਮੋਟਰ ਤੇ। ਜੱਸੇ ਨੂੰ ਸਿੱਟੀਏ ਹੁਣ ਉਰੇ, ਠੀਕ ਆ। ਫੇਰ ਚੱਲਦੇ ਆ ਘਰ ਨੂੰ। ਜੱਸੇ, ਭਾਂਡੇ ਫੜਾ ਦੇ ਮੈਨੂੰ। ਆਪਾਂ ਚੱਲਦੇ ਆ ਘਰ ਨੂੰ ਸਿੱਧਾ, ਫਿਰ ਬੂਟ ਬਾਟ ਪਾ ਕੇ ਚੱਲੀਏ ਗਰਾਊਂਡ 'ਚ। ਹਾਂ, ਜਸ਼ਨ ਆਉਂਦਾ। ਪਲੇਅਰ ਪਹੁੰਚ ਗਏ ਵੀ, ਬਹੁਤ ਜ਼ਿਆਦਾ ਹੀ ਪਹੁੰਚ ਗਏ। ਆਹ ਖੜਾ ਸਾਡਾ ਕੋਚ। ਕੋਚ ਸਾਹਿਬ, ਹੱਥ ਖੜਾ ਕਰੋ। ਹਾਂ, ਗਰਾਊਂਡ 'ਚੋਂ ਖੇਲ ਕੇ ਆ ਗਏ ਬਾਈ। ਹੁਣ ਆਪਾਂ ਚੱਲੇ ਆਂ ਜੱਸੇ ਉਹਨਾਂ ਨੂੰ ਦੇਖਣ, ਕਿਉਂਕਿ ਜੱਸੇ ਹੋਣੀ ਹਲੇ ਘਰ ਆਏ ਨਹੀਂ, ਪਤਾ ਨਹੀਂ ਕਿੰਨਾ ਕੰਮ ਰਹਿੰਦਾ। ਹੁਣ ਜਾ ਕੇ ਦੇਖਦੇ ਆਂ ਤੇ ਫਿਰ ਮਿਲਦੇ ਆਂ ਆਪਾਂ। ਪਹੁੰਚ ਗਏ ਬਾਈ, ਨਿਬੜ ਗਿਆ ਬਸ ਕੰਮ, ਚੱਲਦੇ ਆਂ ਘਰ ਨੂੰ। ਪਹੁੰਚ ਗਏ ਵੀ ਘਰੇ, ਹੁਣ ਸਿੱਧਾ ਚੱਲਦੇ ਆਂ ਕਬੂਤਰਾਂ ਕੋਲ ਤੇ ਨੂਰੀ ਨੂੰ ਦੇਖ ਲਈਏ ਕਿਵੇਂ ਆ ਨੂਰੀ। ਭਾਂਡੇ ਜੇ ਖੜਕ ਰਹੇ ਆ। ਨੂਰੀ, ਹਾਂ, ਕੀ ਚਾਹੀਦਾ ਨੂਰੀ? ਹਾਂ, ਕੀ ਚਾਹੀਦਾ? ਹਾਂ, ਠੀਕ ਹੈ। ਚਲੋ ਬਾਈ, ਕਬੂਤਰਾਂ ਵੱਲ ਵੀ ਮਾਰ ਲਈਏ ਨਿਗਾਹ। ਊਂ ਤਾਂ ਦਾਣਾ ਪਾਣੀ ਤਾਂ ਮੈਂ ਪਾ ਗਿਆ ਤਾ, ਮੈਸਾਂ ਮੂਸਾਂ ਸੈੱਟ ਖੜੀਆਂ ਤੇ ਹਾਂ, ਠੀਕ ਆ, ਕੁੰਡਾ ਕੰਡਾ ਲੱਗਿਆ ਹੋਇਆ, ਓਕੇ ਆ ਰਿਪੋਰਟਾਂ।
ਉਹ ਬੈਠਾ ਕਿਹੜੀ ਲੱਗੇ ਆ ਗਮਲੇ 'ਚ, ਚਲੋ ਕੋਈ ਨਹੀਂ, ਵਧੀਆ ਹੀ ਹੈ। ਤੇ ਚਲੋ ਜੀ ਮਿੱਤਰੋ, ਵਲੌਗ ਦੀ ਕਰ ਦਿੰਦੇ ਐਂਡਿੰਗ। ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਖੜ ਜਾਓ, ਲਾਈਟ ਬੰਦ ਕਰਦਾ। ਤੇ ਮਿਲਦੇ ਆ, ਠੀਕ ਆ, ਅਗਲੇ ਵਲੌਗ 'ਚ।